ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਚੈਨਲ ਆਮ ਤੋਂ ਖਾਸ ਤੇ ਨਿੱਘਾ ਸਵਾਗਤ ਹੈ ਤੇ ਸਾਰਿਆਂ ਭਰਾਵਾਂ ਨੂੰ ਮਾਣ ਸਤਿਕਾਰ ਤੇ ਅਦਬ ਨਾਲ ਜੀ ਆਇਆਂ ਆਖਦੇ ਹਾਂ ਤੇ ਸਵਾਗਤ ਕਰਦੇ ਹਾਂ। ਮੇਰੇ ਨਾਲ ਨੇ ਕਿਸੇ ਜਾਣ ਪਹਿਚਾਣ ਦੇ ਅੰਕਲ ਜੀ ਮੁਹਤਾਜ ਨਹੀਂ, ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸਰਦਾਰ ਬਿੱਲਾ ਸਿੰਘ ਸਰੀ, ਸਰੀ ਇਹਨਾਂ ਦਾ ਪਿੰਡ ਹੈ। ਸੋ ਅੱਜ ਇਹਨਾਂ ਦੇ ਸ਼ੂਟ ਕਰਨ ਆਏ ਸਾਂ ਤੇ ਇੱਕ ਦੋ ਨਾ ਕੰਪਲੇਨਾਂ ਮੈਨੂੰ ਆਪਣੇ ਭਰਾਵਾਂ ਨੇ ਭੇਜੀਆਂ ਕਿਸੇ ਬੰਦਿਆਂ ਦੀਆਂ ਕਿ ਘੋੜਿਆਂ ਦੀ ਜਿਹੜੀ ਆ ਨਵਾਂ ਹੀ ਢਕਵੰਜ ਫੜ ਲਿਆ ਲੋਕਾਂ ਨੇ ਵੀ ਬਾਈ ਚੰਗਾ ਭਲਾ ਕੰਮ ਅਗਲੇ ਦਾ ਲੋਟ ਹੈ ਤੇ ਜਾਂ ਤਾਂ ਉਹਨੂੰ ਬਦਨਾਮ ਕਰੋ, ਥੱਲੇ ਸੁੱਟੋ ਤੇ ਵੀ ਉਹਦੇ ਨਾਂ ਤੇ ਕਹਿ ਲਈਏ ਵੀ ਪੈਸੇ ਮੰਗੋ ਵੱਧ ਤੋਂ ਵੱਧ, ਜਿੱਦਾਂ ਵੀ ਵੀ ਅਗਲੇ ਨੂੰ ਬਦਨਾਮ ਕਰ ਲਈ। ਹੁਣ ਕਹਿ ਦਈਏ ਵੀ ਮੈਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਫੋਨ ਆਏ। ਪਹਿਲਾ ਫੋਨ ਮੈਨੂੰ ਆਉਂਦਾ ਹੈ ਮਿੱਡੇ ਵਾਲੇ, ਆਪਣੇ ਦਿਲਬਾਗ ਘੋੜੇ ਵਾਲੇ ਮਿੱਡੇ ਜਿਹੜਾ ਪਿੰਡ ਹੈ ਬਾਈਆਂ ਦਾ, ਗੁਰਮੀਤ ਹੋਣਾ ਦਾ, ਅੰਗਰੇਜ਼ ਹੋਣਾ ਦਾ। ਫਿਰ ਮੈਨੂੰ ਫੋਨ ਆਉਂਦਾ ਹੈ ਜੱਲੇ ਵਾਲ ਜਿਹੜੇ ਸਰਪੰਚ ਸਾਹਿਬ ਨੇ ਆਪਣੇ ਉਹਨਾਂ ਦਾ। ਫਿਰ ਬਾਈ ਐਸਪੀ ਦਾ ਫੋਨ ਆਉਂਦਾ ਹੈ ਬਾਹਮਾਂ ਵਾਲਿਆਂ ਦਾ। ਵੀ ਭਰਾਵਾਂ ਦੇ ਇਦਾਂ ਫੋਨ ਆਉਂਦੇ ਆ ਕਿ ਬਾਈ ਕਿ ਕੋਈ ਬੰਦਾ ਤੇਰਾ ਨਾਂ ਲੈ ਕੇ ਸਾਨੂੰ ਕਹਿੰਦਾ ਵੀ ਮੈਂ ਫਾਰਮ ਤੇ ਕੰਮ ਕਰਨ ਆਉਣਾ ਹੈ ਤਾਂ ਮੈਨੂੰ ਕਿਰਾਇਆ ਪਾਓ। ਉਹ ਦੋ ਹਜ਼ਾਰ ਪੱਚੀ ਸੌ ਰੁਪਈਆ ਮੰਗਦੇ ਆ ਤੇ ਮਿੱਡੇ ਵਾਲੇ ਭਰਾਵਾਂ ਨੇ ਤਾਂ ਪੰਜ ਸੌ ਰੁਪਈਆ ਚਲੋ ਪਾਇਆ ਵੀ। ਗੱਲ ਤਾਂ ਉਹ ਹੁੰਦੀ ਆ ਵੀ ਚੋਰੀ ਕਹਿੰਦੇ ਹੁੰਦੇ ਸਿਆਣੇ, ਭਾਵੇਂ ਲੱਖ ਦੀ ਤੇ ਭਾਵੇਂ ਕੱਖ ਦੀ, ਚੋਰੀ ਤਾਂ ਚੋਰੀ ਆ ਸੱਜਣੋ। ਹਾਲਾਂਕਿ ਚਲੋ ਪੰਜ ਸੌ ਰੁਪਈਏ ਨਾਲ ਬਾਪੂ ਜੀ ਕੋਈ ਫਰਕ ਤਾਂ ਨਹੀਂ ਆਪਾਂ ਨੂੰ ਕੋਈ ਇੰਨਾ ਪੈਂਦਾ, ਪਰ ਗੱਲ ਇਹ ਹੈ ਵੀ ਅੱਜ ਜੇ ਆਪਾਂ ਯਕੀਨ ਕਰਕੇ ਪੰਜ ਸੌ ਰੁਪਈਆ ਦੇ ਕੇ ਜਾਂ ਉਹਨੂੰ ਘਰੇ ਵਾੜ ਲਿਆ ਬੰਦੇ ਨੂੰ, ਕੱਲ ਨੂੰ ਆਪਣੇ ਕਰੋੜਾਂ ਦੇ ਲੱਖਾਂ ਦੇ ਜਾਨਵਰ ਹੈ।
ਨਹੀਂ ਪੈਂਦਾ ਪੁੱਤਰ। ਇਹ 'ਚ ਜਿਹੜੀ ਗੱਲ ਆ ਨਾ, ਜਿਹਦੇ ਨਾਂ ਤੇ ਵੀ ਬੰਦਾ ਪੈਸੇ ਮੰਗਦਾ ਉਹਦੇ ਤੇ ਬਹੁਤ ਵੱਡਾ ਧੱਬਾ ਲੱਗ ਜਾਂਦਾ, ਠੀਕ ਹੈ ਨੀ?
ਹੂੰ ਦੱਗ ਜਾਂਦਾ, ਕੋਈ ਸ਼ੱਕ ਨਹੀਂ। ਜੀ ਜੀ ਬਿਲਕੁਲ ਬਿਲਕੁਲ।
ਅਗਲਾ ਕਹਿੰਦਾ ਖਮ ਨਹੀਂ ਉਹੀ ਟੋਪੀ ਪਵਾਉਂਦਾ, ਠੀਕ ਹੈ ਨੀ? ਇਹੋ ਜਿਹੇ ਬੰਦਿਆਂ ਤੋਂ ਇੱਕ ਬਾਹਰੋਂ ਫੋਨ ਕਰਦਾ, ਸਾਰਿਆਂ ਨੂੰ ਹੀ ਆਉਂਦੇ ਹੋਣਗੇ, ਤੁਹਾਡਾ ਬੇਟਾ ਆਏ ਆ ਜੀ ਫਲਾਨਾ, ਅਸੀਂ ਛਡਾਉਣਾ ਇੱਥੇ ਆਹ ਫੜਿਆ ਗਿਆ, ਆਹ ਕਰ ਗਿਆ।
ਹਾਂ ਆ ਫੜਿਆ ਗਿਆ ਉੱਥੇ। ਹਾਂ ਜੀ
ਇੱਕ ਦਿਨ ਮੈਨੂੰ ਇੱਕ ਇੰਸਪੈਕਟਰ ਬਣ ਕੇ ਆਇਆ ਫੋਨ, ਬੇਟਾ ਕਿਵੇਂ ਆ ਜੀ ਤੁਹਾਡਾ, ਕਿੱਥੇ ਗਿਆ, ਗੱਡੀ ਕਿਹੜੀ ਆ?
ਹਾਂਜੀ। ਹੂੰ ਹੂੰ
ਤੇ ਹੁਣ ਆਪਾਂ ਬਾਹਰ ਅੰਦਰ ਫਿਰਦੇ ਆ ਪੁੱਤਰਾ, ਜਾਣਕਾਰ ਤੇ ਬੇਟਾ ਮੈਂ ਕਿਹਾ ਹੈਗਾ।
ਜੀ ਜੀ।
ਕਹਿੰਦਾ ਗੱਡੀ ਕਿਹੜੀ ਰੱਖਿਆ? ਮੈਂ ਗੱਡੀ ਕੋਈ ਨਹੀਂ ਰੱਖੀ।
ਹੂੰ
ਤੇ ਕੀ ਕਰਦਾ ਵਾ? ਮੈਂ ਕਿਹਾ ਕੁਛ ਨਹੀਂ ਕਰਦੇ, ਦਿਹਾੜੀ ਕਰਦੇ ਆ।
ਹੂੰ
ਮੈਂ ਕਿਹਾ ਫੋਨ ਕੱਟ ਗਿਆ।
ਹੂੰ ਹੂੰ ਹਾਂ
ਜੇ ਹੁਣ ਮੈਂ ਕਹਿੰਦਾ ਵੀ ਗੱਡੀ ਆ, ਉਹਨੇ ਕਹਿਣਾ ਤੁਹਾਡੇ ਮੁੰਡੇ ਦਾ ਉੱਥੇ ਐਕਸੀਡੈਂਟ ਹੋ ਗਿਆ, ਆਹ ਹੋ ਗਿਆ, ਇੰਨੇ ਪੈਸੇ ਪਾਓ। ਬਹੁਤ ਉਹੋ ਜਿਹੀ ਠੱਗੀ ਹੁੰਦੀ ਹੈ।
ਹੂੰ ਚੱਲੀ ਜਾਂਦਾ। ਕਹਿਣ ਦਾ ਭਾਵ ਜਿੱਦਾਂ ਬਾਪੂ ਜੀ ਨੇ ਦੱਸਿਆ ਨਾ, ਤੇ ਆਪਣੇ ਘੋੜਿਆਂ ਵਾਲੇ ਵੀ ਭਰਾ ਸੰਪਰਕ ਰਹੋ। ਇੱਕ ਬੰਦੇ ਦੇ ਮੈਂ ਦੋ ਨੰਬਰ ਮੈਂਸ਼ਨ ਕਰ ਰਿਹਾ, ਜਿਹੜੇ ਨੰਬਰਾਂ ਤੋਂ ਉਹ ਬੰਦੇ ਨੇ ਫੋਨ ਕੀਤੇ ਆਪਣੇ ਭਰਾਵਾਂ ਨੂੰ। ਉਹ ਬੰਦਾ ਜਿਹਨੇ ਤੁਹਾਨੂੰ ਗੱਲ ਦੱਸ ਹੀ ਦਿੱਤੀ ਆ ਵੀ ਕਿਰਾਇਆ ਭਾੜਾ ਮੰਗਦਾ, ਮੁੜ ਕੇ ਇਹਨਾਂ ਨੇ ਮਿੱਡੇ ਵਾਲੇ ਭਰਾਵਾਂ ਨੇ ਪਾਇਆ ਵੀ ਪੰਜ ਸੌ ਰੁਪਈਆ ਉਹਨੂੰ, ਪਰ ਉਹ ਬਾਅਦ ਚ ਫੋਨ ਹੀ ਬੰਦ ਕਰ ਜਾਂਦੇ ਆ ਜਾਂ ਫੋਨ ਚੱਕਦੇ ਨਹੀਂ। ਇਹ ਦੋ ਨੰਬਰ ਜਿਹੜੇ ਥੱਲੇ ਚੱਲ ਰਹੇ ਆ ਨਾ, ਇਹਨਾਂ ਨੰਬਰਾਂ ਤੋਂ ਫੋਨ ਆਏ ਆ। ਮੈਂ ਉਹ ਬੰਦੇ ਤਾਂ ਉਹਨੂੰ ਵੀ ਗੱਲ ਕਹਿ ਦਿੰਦਾ, ਉਹ ਬੰਦੇ ਦਾ ਨਾਂ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਨਾ, ਉਹਦਾ ਨਾਂ ਹੈਗਾ ਹੈ ਕੁਲਦੀਪ ਸਿੰਘ।
ਤੇ ਪਿੰਡ ਉਹਦਾ ਹੈਗਾ ਹੈ ਉਧਰ ਬਠਿੰਡੇ ਏਰੀਏ 'ਚ ਬਾਪੂ।
ਠੀਕ ਹੈ,
ਉਹ ਬੰਦਾ ਵਾਰੀ-ਵਾਰੀ, ਕਿਉਂਕਿ ਆਪਣੇ ਵੀਡੀਓ ਦੇ ਵਿੱਚ ਹੁਣ ਅੱਜ ਆਪਾਂ ਆਪਣੀ ਸ਼ੂਟ ਕਰਨੀ ਹੈ, ਮੰਨ ਲਓ ਇੰਟਰਵਿਊ ਚੱਲੂਗਾ, ਉਹਦੇ ਵਿੱਚ ਤੁਹਾਡਾ ਨੰਬਰ ਚੱਲੂਗਾ, ਉਹ ਨੰਬਰ ਚੱਕ ਲੈਂਦੇ ਉੱਥੋਂ, ਨਾਂ ਲੈ ਦਿੰਦੇ ਕਈ ਵਾਰੀ ਮੇਰਾ ਵੀ ਭਾਈ ਸੁੱਖ ਸੰਧੂ ਨੇ ਤੁਹਾਡਾ ਨੰਬਰ ਦਿੱਤਾ।
ਚੱਲੂਗਾ ਪੁੱਤ ਨਾ। ਹਾਂ
ਮੈਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦਾ ਸੱਜਣੋ, ਤੁਸੀਂ ਸਤਿਕਾਰਯੋਗ ਹੋ, ਮਾਲਕ ਦੀ ਕਿਰਪਾ ਦੇ ਨਾਲ ਨਾ ਜਿਹੜਾ ਅਗਲਾ ਮਹੀਨਾ ਹੈ ਇਹਦੇ ਵਿੱਚ ਸੱਤ ਡੇਟਾਂ ਫ੍ਰੀ ਹੈ ਜੀ ਬਸ ਆਪਣੀਆਂ, ਵੀ ਹਰ ਰੋਜ਼ ਹੀ ਮਾਲਕ ਦੀ ਕਿਰਪਾ ਨਾਲ ਆਪਾਂ ਚੜ੍ਹਦੀ ਕਲਾ ਨਾਲ ਭਰਾਵਾਂ ਦੀ ਘੋੜਿਆਂ ਦੀ ਸੇਵਾ ਕਰ ਰਹੇ ਆ।
ਠੀਕ ਆ, ਕਿਰਪਾ ਕਿਰਪਾ ਕਿਰਪਾ। ਠੀਕ ਹੈ, ਨਹੀਂ ਠੀਕ ਹੈ।
ਚਲੋ ਆਪਣਾ ਲੋਕ ਭਰਾਵਾਂ ਨੇ ਸਤਿਕਾਰ ਦਿੱਤਾ ਹੈ, ਆਪਣਾ ਕੰਮ ਪਸੰਦ ਕੀਤਾ ਤੇ ਆਪਾਂ ਨੂੰ ਕੋਈ ਇਹੋ ਜਿਹੀ ਲੋੜ ਕਮੀ ਨਹੀਂ।
ਇਹ ਚ ਕਈ ਬੰਦੇ ਪੁੱਤਰਾ, ਕਈ ਬੰਦੇ ਨਾ ਜਦ ਤੁਸੀਂ ਵੱਧਦੇ ਹੋ, ਡਿਗੇ ਪਏ ਦੀ ਕੋਈ ਲੱਤ ਨਹੀਂ ਖਿੱਚਦਾ।
ਜੀ ਜੀ
ਜਦ ਤੁਸੀਂ ਕਿਸੇ ਪਾਸੇ ਤਰੱਕੀ ਕਰਨ ਲੱਗਦੇ ਹੋ ਤਾਂ ਲੱਤਾਂ ਖਿੱਚਣ ਵਾਲੇ ਤੁਹਾਡੇ ਹੀ ਹੁੰਦੇ ਨੇ, ਕੋਈ ਬਗਾਨਾ ਨਹੀਂ ਹੁੰਦਾ, ਠੀਕ ਹੈ ਨੇ?
ਬਿਲਕੁਲ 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 ਜੀ ਬਿਲਕੁਲ।
ਉਹੋ ਜਿਹੇ ਬੰਦਿਆਂ ਤੋਂ ਬੰਦੇ ਨੂੰ ਸਤਰਕ ਰਹਿਣਾ ਚਾਹੀਦਾ।
ਮੈਨੂੰ ਵਾਰੀ-ਵਾਰੀ ਭਰਾ ਫੋਨ ਕਰਦੇ ਆ ਵੀ ਬਾਈ ਤੇਰੇ ਨਾਂ ਤੋਂ ਆਹ ਹਫ਼ਤੇ ਤੱਕ ਤਾਂ ਬਹੁਤ ਹੀ ਮੰਨ ਲਓ ਵੀ ਵਾਹਵਾ ਬੰਦਿਆਂ ਨੂੰ ਫੋਨ ਕਰੇ ਉਹਨੇ।
ਵਾਹ ਬਈ ਵਾਹ।
ਹਾਲਾਂਕਿ ਬਹੁਤ ਸਾਰੇ ਭਰਾਵਾਂ ਨੇ ਮੰਨ ਲਓ ਜਿੱਦਾਂ ਅੰਕਲ ਜੱਲੇ ਵਾਲੀਏ ਸਰਪੰਚ ਸਾਹਿਬ ਆ ਜਾਂ ਐਸਪੀ ਬਾਈ ਆ ਜਾਂ ਹੋਰ ਤਿੰਨ ਚਾਰ ਸੱਜਣ, ਉਹਨਾਂ ਨੇ ਮੈਨੂੰ ਫੋਨ ਕਰ ਲਿਆ ਵੀ ਭਾਈ ਤੂੰ ਸਾਡਾ ਨੰਬਰ ਦਿੱਤਾ ਤੇ ਉਹਨਾਂ ਨੇ ਵਧੀਆ ਗੱਲ ਕੀਤੀ।
ਹੂੰ ਠੀਕ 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 ਹੈ। ਹਾਂ,
ਹੁਣ ਜਿੱਦਾਂ ਮੰਨ ਲਓ ਮਿੱਡੇ ਵਾਲੇ ਭਰਾਵਾਂ ਨੇ ਉਹਨੂੰ ਪੈਸੇ ਪਾ ਤੇ ਉਦੋਂ ਬਾਅਦ ਉਹ ਮੈਨੂੰ ਲਾਮਾ ਦਿੰਦੇ ਵੀ ਬਾਈ ਤੇਰਾ ਬੰਦਾ ਫੋਨ ਨਹੀਂ ਚੱਕਦਾ। ਸੋ ਮੈਂ ਕਹਿੰਦਾ ਭਰਾਓ ਵੀ ਹਰੇਕ ਬੰਦਾ ਅਵਲ ਤਾਂ ਅਸੀਂ ਕਿਸੇ ਨੂੰ ਨੰਬਰ ਨਹੀਂ ਦਿੰਦੇ, ਕਿਉਂਕਿ ਅਸੀਂ ਜਿੰਨਾ ਚਿਰ ਬਾਪੂ ਜੀ ਜਾਣਦੇ ਨਹੀਂ, ਅਗਲੇ ਦੇ ਘਰ ਦਾ ਨਹੀਂ ਪਤਾ।
ਸਮਾਂ ਇਹ ਆ ਗਿਆ ਪੁੱਤਰਾ, ਕੋਈ ਬੰਦਾ ਵੀ ਤੁਹਾਨੂੰ ਕਿਸੇ ਗੱਲ ਨੂੰ ਵੀ ਕਹਿੰਦਾ, ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਹੋ ਉਹਦਾ ਨਾਮ ਵਰਤਦਾ, ਉਹ ਬੰਦੇ ਨੂੰ ਫੋਨ ਲਾਏ ਬਿਨਾਂ ਕਿਸੇ ਦਾ ਵਿਸ਼ਵਾਸ ਨਾ ਕਰੋ, ਠੀਕ ਹੈ?
ਹੂੰ ਜੀ ਹੂੰ ਜੀ ਨਾ ਕਰੋ, ਬਿਲਕੁਲ ਬਿਲਕੁਲ ਹਾਂ ਜੀ,
ਜੇ ਪੈਸਾ ਚਾਹੇ ਕੋਈ ਤੁਹਾਨੂੰ ਊਂ ਗੱਲ ਕਹਿੰਦਾ, ਅੱਧੀ ਦੁਨੀਆ ਸਾਡੀ ਚੁਗਲਾਂ ਨੇ ਸਾਡੇ ਭਾਈਆਂ ਦੇ ਨਾਲ ਮੂੰਹ ਵਿੰਗੇ ਕਰਾਤੇ, ਠੀਕ ਹੈ?
ਕੋਈ ਸ਼ੱਕ ਨਹੀਂ, ਬਿਲਕੁਲ ਬਿਲਕੁਲ ਬਿਲਕੁਲ
ਨਹੀਂ ਕੋਈ ਵੀ ਵਰਤਦੇ ਹੋ, ਅਗਲੇ ਨੂੰ ਕਹਦੇ ਭਰਾਵਾ ਜੇ ਕੋਈ ਗੱਲਬਾਤ ਆ ਜਦ ਮਰਜ਼ੀ ਅੱਧੀ ਰਾਤ ਮੈਨੂੰ ਪੁੱਛ ਲਈ, ਠੀਕ ਹੈ?
ਹੂੰ ਬਿਲਕੁਲ
ਨਹੀਂ ਚੁਗਲ ਬੰਦਿਆਂ ਨੇ ਤਾਂ ਘਰ ਪੱਟ ਤੇ ਯਾਰ, ਦੋਸਤ ਕੀ ਭਾਈ ਪਾੜ ਤੇ ਦੋਸਤ ਤਾਂ ਰੱਖਣੇ ਕੀ ਨੇ, ਇੱਕ ਆਪ ਦੀ ਕੁਰਸੀ ਖਾਤਰ, ਨਾਲੇ ਰੱਖਣੀ ਵੀ ਦੋਹੀਂ ਪਾਸੇ ਆ, ਤੇਰੇ ਕੋਲ ਜਾ ਕੇ ਤੇਰਾ, ਮੇਰੇ ਕੋਲ ਆ ਕੇ ਮੇਰਾ।
ਜੀ ਹੂੰ ਬਿਲਕੁਲ ਬਿਲਕੁਲ ਜੀ
ਭਰਾਵਾ ਚੁਗਲਾਂ ਤੋਂ ਔਰ ਇਹੋ ਜਿਹੇ ਬੰਦਿਆਂ ਤੋਂ ਕਦੇ ਵੀ ਤੁਹਾਨੂੰ ਕਹਿੰਦਾ ਸਾਨੂੰ ਫਲਾਨਾ ਐ ਕਹਿੰਦਾ, ਉਹਦੇ ਤੇ ਕਦੇ ਵਿਸ਼ਵਾਸ ਨਾ ਕਰੋ।
ਹੂੰ ਹਾਂ। ਮੈਂ ਇੱਕ ਗੱਲ ਨਾ ਜੀ ਹਾਂ ਬਿਲਕੁਲ ਬਿਲਕੁਲ।
ਸਿੱਧਾ ਬੰਦੇ ਨੂੰ ਜਾ ਕੇ ਮਿਲ ਲਓ, ਪਰ ਰਾਤ ਨੂੰ ਆਹ ਗੱਲ ਕਹਿਣਾ, ਜੇ ਉਹ ਕਹਿੰਦਾ ਹੋਊ ਤਾਂ ਹੋਊ, ਨਹੀਂ ਚੁਗਲ ਨੂੰ ਕੁੱਟੋ।
ਮੈਂ ਉਹੀ ਗੱਲ ਕਰਨ ਲੱਗਾ ਸੱਜਣੋ ਵੀ ਜਿੰਨਾ ਚਿਰ ਅਸੀਂ ਕਿਸੇ ਨੂੰ ਪਰਸਨਲ ਤੌਰ ਤੇ ਜਾਣਦੇ ਨਹੀਂਗੇ, ਪਰਸਨਲ ਤੌਰ ਤੇ ਅਸੀਂ ਉਹਦੇ ਪਰਿਵਾਰ ਨੂੰ ਨਹੀਂ ਜਾਣਦੇ, ਉਹਨੂੰ ਕਦੇ ਵੇਖਿਆ ਵੀ ਨਹੀਂ, ਮਿਲਿਆ ਵੀ ਨਹੀਂ। ਹਾਂ, ਸਾਨੂੰ ਤਾਂ ਹਰ ਰੋਜ਼ ਪਰਮਾਤਮਾ ਦੀ ਕਿਰਪਾ ਨਾਲ ਬਾਈ ਸਾਰੇ ਬੰਦੇ ਭਰਾ ਮਿਲਦੇ ਆ ਜੀ।
ਮਿਲਦੇ ਬੰਦੇ ਸਾਰੇ
ਕਈ ਹੁਣ ਕਿਹੜੇ ਬੰਦੇ ਦੇ ਘਰੇ ਕੌਣ ਬੰਦਾ ਕੰਮ ਕਰਦਾ ਹੈ ਕਿ ਅਸੀਂ ਉਹਨਾਂ ਬਾਇਓਡਾਟਾ ਰੱਖਦੇ ਹੀ ਨਹੀਂ, ਨਾ ਸਾਨੂੰ ਲੋੜ ਹੈ। ਸਾਨੂੰ ਤਾਂ ਅਗਲੇ ਭਰਾ ਦੇ ਘੋੜੇ ਤੱਕ ਮਤਲਬ ਹੈ, ਉਹਨੇ ਸ਼ੂਟ ਕਰਾਇਆ, ਸਾਡੀ ਮਿਹਨਤ ਦਿੱਤੀ, ਅਸੀਂ ਘਰੇ ਆ ਗਏ ਉਹਦੀ ਵੀਡੀਓ ਪਾਤੀ ਹੈ ਨਾ, ਤੁਹਾਡੇ ਰੂਬਰੂ ਕਰਤੀ, ਸਾਡਾ ਐਡੀ ਸਾਡੀ ਸੇਵਾ ਮਹਾਰਾਜ ਨੇ ਲਾਈ ਹੈ। ਸੋ ਬੇਨਤੀ ਇਹੀ ਹੈ ਸੱਜਣੋ ਵੀ ਕਿਸੇ ਨੂੰ ਵੀ ਤੁਸੀਂ ਪੈਸਾ ਪਾਉਣ ਲੱਗੇ ਹੋ ਤੇ ਸੌ ਵਾਰੀ ਸੋਚ ਕੇ ਪਾਓ। ਸਾਡੇ ਵੱਲੋਂ ਕਿਸੇ ਭਰਾ ਨੂੰ, ਕਿਸੇ ਬੰਦੇ ਨੂੰ ਇਹੋ ਜਿਹੇ ਕਹਿ ਦਈਏ ਪੰਜਾਬੀ 'ਚ ਵੀ ਖੱਚਾਂ ਨੂੰ ਤੇ ਉੱਕਾ ਨੰਬਰ ਨਹੀਂ ਦਿੱਤਾ ਜਾਂਦਾ। ਆਹ ਨੰਬਰ ਦੋ ਵਿੱਚ ਚਲਾਏ ਆ, ਜਿਹੜੇ ਵੀ ਬੰਦੇ ਨੂੰ ਇਹਨਾਂ ਨੰਬਰਾਂ ਦਾ ਪਤਾ ਹੈ ਵੀ ਵਾਕਈ ਉਹਨਾਂ ਨੇ ਨਾ ਬਾਈ ਜਿਹੜੇ ਗੁਰਮੀਤ ਹੋਣੀ ਆ ਮਿੱਡੇ ਵਾਲੇ, ਉਹਨਾਂ ਨੇ ਮੈਨੂੰ ਇਹਦਾ ਆਧਾਰ ਕਾਰਡ ਵੀ ਪਾਇਆ ਸੀ। ਤੇ ਜੇ ਭਰਾ ਤੂੰ ਵੀ ਸੁਣਦਾ ਤੇ ਤੂੰ ਵੀ ਕੰਨ ਖੋਲ ਕੇ ਸੁਣਦਾ ਵੀਰ ਸੋਹਣਿਆ, ਜੇ ਤੇਰਾ ਨਾਂ ਕੁਲਦੀਪ ਆ ਨਾ ਤੇ ਕੋਈ ਵੀ ਆ ਤੂੰ, ਭਾਵੇਂ ਕੁਲਦੀਪ ਆ ਜੋ ਜਿਹੜਾ ਮਰਜ਼ੀ ਆ ਬਾਈ, ਤੇ ਜੇ ਅੱਜ ਤੋਂ ਬਾਅਦ ਕਿਸੇ ਵੀ ਬੰਦੇ ਨੂੰ ਤੂੰ ਫੋਨ ਕੀਤਾ ਤੇ ਅਸੀਂ ਬਾਈ ਫਿਰ ਕਰੜੇ ਹੱਥੀ ਲਵਾਂਗੇ।
ਬੰਦਾ ਪੁੱਤਰੋ ਕੋਈ ਵੀ ਆ, ਗਲਤ ਬੰਦਾ ਅੱਜ ਨਾ ਕੱਲ ਫੜਿਆ ਜਾਂਦਾ, ਪਰ ਘੋੜਿਆਂ ਵਾਲੇ ਪ੍ਰੇਮੀ ਵੀ ਬਹੁਤ ਨੇ, ਗਲਤ ਬੰਦੇ ਨੂੰ ਛੱਡਣ ਲੱਗੇ ਵੀ ਬਹੁਤ ਨੇ, ਠੀਕ ਹੈ?
ਹਾਂ ਬਿਲਕੁਲ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਕੋਈ ਸ਼ੱਕ ਨਹੀਂ ਬਾਈ ਜੀ।
ਨਹੀਂ ਕਿਸੇ ਭਰਾ ਦਾ ਵੀ ਨਾਂ ਬਦਨਾਮ ਨਾ ਕਰੋ ਕਿਸੇ ਗੱਲ 'ਚ ਵੀ।
ਤੁਹਾਡੇ ਨਾਲ ਭਰਾ ਸਹੀ ਵਰਤਦਾ, ਤੁਹਾਡੇ ਲਈ ਉਹ ਰੱਬ ਵਰਗਾ, ਠੀਕ ਹੈ ਨੀ?
ਬਿਲਕੁਲ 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 ਬਾਈ।
ਐਵੇਂ ਵਿੱਚ ਕਿਸੇ ਸੁਣੇ ਸੁਣਾਏ ਤੇ ਆਪਾਂ ਕਿਸੇ ਨੂੰ ਮਾੜਾ ਕਹੀਏ, ਉਹ ਸਾਡੇ ਵਾਸਤੇ ਮਾੜੀ ਗੱਲ।
ਹਾਂ, ਬਾਕੀ ਜੇ ਕਿਸੇ ਤੇ ਕੋਈ, ਬਾਪਾ ਜੀ ਨੇ ਜਿੱਦਾਂ ਕਹੀ ਹੈ ਨਾ, ਜੇ ਕਿਸੇ ਤੇ ਕੋਈ ਡਾਊਟ ਹੈ ਤੁਹਾਨੂੰ ਜਾਂ ਤੁਹਾਨੂੰ ਕੋਈ ਫੋਨ ਆਉਂਦਾ ਤੇ ਤੁਸੀਂ ਜੇ ਮੇਰਾ ਨਾਂ ਲੈਂਦੇ ਮੈਨੂੰ ਫੋਨ ਕਰ ਲਓ।
ਹਾਂ, ਫੋਨ ਕਰ ਲਓ।
ਜੇ ਕਿਸੇ ਦਾ ਵੀ ਨਾਂ ਕੋਈ ਵੀ ਬੰਦਾ ਯੂਜ਼ ਕਰਦਾ, ਅਗਲੇ ਨੂੰ ਡਾਇਰੈਕਟ ਫੋਨ ਕਰੋ। ਆਪਣੇ ਨੰਬਰ ਸਾਰਿਆਂ ਭਰਾਵਾਂ ਕੋਲੇ ਹੀ ਆ। ਮੈਂ ਆਪਦਾ ਨੰਬਰ ਵੀ ਵੀਡੀਓ 'ਚ ਛੱਡ ਦਿੰਦਾ ਤੇ ਜਿਹੜੇ ਆ ਦੂਜੇ ਨੰਬਰ ਦਿੱਤੇ, ਇਹਨਾਂ ਨੰਬਰਾਂ ਤੋਂ ਸੰਪਰਕ ਕਰੋ। ਜਿਹੜੇ ਬੰਦੇ ਨੂੰ ਇਹ ਨੰਬਰਾਂ ਦਾ ਪਤਾ ਹੈ, ਅਸੀਂ ਤਾਂ ਕਈ ਨੰਬਰਾਂ ਤੋਂ ਫੋਨ ਲਾ ਲਏ ਇਹਨੂੰ, ਇਹ ਬੰਦਾ ਅਨਨੋਨ ਨੰਬਰ ਤੋਂ ਫੋਨ ਹੀ ਨਹੀਂ ਚੱਕਦਾ, ਬਸ ਆਪ ਫੋਨ ਲਾਉਂਦਾ ਹੈ ਤੇ ਗਲਤ ਨਾਂ ਯੂਜ਼ ਕਰਦਾ। ਜੇ ਤਾਂ ਕਿਸੇ ਨੇ ਮੰਨ ਲਓ ਪੰਜ ਸੌ ਹਜ਼ਾਰ ਪਾਤਾ, ਠੀਕ ਹੈ। ਬਾਕੀ ਕੰਮ ਤੇ ਬਾਪੂ ਜੀ ਇਹ ਹੁੰਦਾ ਨਸ਼ੇ ਪੱਤੇ ਵਾਲੇ ਬੰਦੇ ਦਾ ਹੀ।
ਤੈਨੂੰ ਛੋਟੀ ਜਿਹੀ ਗੱਲ ਸੁਣਾਉਣਾ ਤੈਨੂੰ ਨਸ਼ੇ ਪੱਤੇ ਵਾਲਾ ਦਾ ਵੀ ਕਿ ਮੇਰੇ ਪਿੰਡ ਉਧਰ ਕੁੜੀ ਦੇ ਕੱਪੜੇ ਰੱਖੇ ਹੋਏ ਨੇ, ਦੁਕਾਨ ਕਰੀ ਹੋਈ ਆ ਕੱਪੜਿਆਂ ਦੀ।
ਹਾਂ ਜੀ ਜੀ।
ਕੋਈ ਜਨਾਨੀ ਇੱਥੋਂ ਲੰਘੀ ਦਰਾਂ ਮੂਹਰੇ ਨੇ, ਆਪਣੇ ਘੋੜੇ ਦੇਖ ਲਏ, ਉੱਥੋਂ ਜਾ ਕੇ ਉਹਨੇ ਸੂਟ ਲੈ ਲਏ, ਸੂਟ ਲੈ ਕੇ ਉਹਨੇ ਕੱਪੜੇ ਦੇਤੇ।
ਹੂੰ ਹੂੰ ਜੀ। ਹੂੰ
ਕਹਿੰਦੀ ਵੀ ਪੈਸੇ, ਕਹਿੰਦੀ ਮੈਂ ਆਉਣੀ ਉਧਰ ਘੋੜੇ ਵਾਲਿਆਂ ਦੇ ਘਰੇ ਖੜੇ ਆ ਅਸੀਂ।
ਹੂੰ ਹੂੰ ਅੱਛਾ
ਉਹਨੇ ਆਖਿਆ ਚਾਹੇ ਰੱਬ ਦੀ ਕਿਰਪਾ। ਉਹ ਕਹਿੰਦੀ ਕੋਈ ਗੱਲ ਨਹੀਂ ਬਈ, ਜੇ ਉੱਥੇ ਕੋਈ ਗੱਲ ਨਹੀਂ, ਫੜਾ ਦਿਓ ਜਦ ਮਰਜ਼ੀ।
ਜੀ ਜੀ।
ਤੇ ਉਹ ਮਗਰੋਂ ਬੰਦੇ ਨੇ ਆਖਿਆ, ਕਹਿੰਦੇ ਵੀ ਉਹਨਾਂ ਦੇ ਤਾਂ ਨੇੜੇ ਤੇੜੇ ਜੋ ਹੁੰਦੇ ਤਾਂ ਉਹ ਨਾਲ ਆਉਂਦੇ।
ਬਿਲਕੁਲ।
ਤੇ ਉਹ ਵਿਚਾਰੀ ਵੀਹ ਵੀਹ ਮੈਨੂੰ ਮੈਨੂੰ ਅੱਠ ਦਸ ਹਜ਼ਾਰ ਦੇ ਸੂਟ ਲੈ ਗਈ, ਭੱਜੀ ਆਵੇ ਇੱਥੇ ਆਈ, ਮੈਨੂੰ ਕਹਿੰਦੀ ਅੰਕਲ ਵੀ ਤੁਹਾਡੇ ਕੋਈ ਵੀ ਰਿਸ਼ਤੇਦਾਰ ਜਾਂ ਕੋਈ ਹੋਰ ਕੱਪੜੇ।
ਹੂੰ ਹੂੰ
ਮੈਂ ਕੁੜੀ ਵੇਚ ਤਾਂ ਕੱਪੜੇ ਲਈ ਨਹੀਂ ਕਦੇ ਪਿੰਡ ਚ, ਉਹਨੇ ਤਾਂ ਮੈਂ ਨਾਲ ਜਾਂਦਾ।
ਹੂੰ ਬਿਲਕੁਲ ਜੀ।
ਉਹਦੇ ਨਾਲ ਠੱਗੀ ਮਾਰ ਕੇ ਭੱਜੇ ਨੱਠੇ ਪੁੱਤਰਾ, ਜਾ ਕੇ ਰੈਪਰੋਂ ਫੜੀ ਉਹ ਫੜ ਲਈ।
ਹੂੰ ਹਾਂ
ਇੱਕਣ ਠੱਗੀਆਂ ਵੱਜਦੀਆਂ ਨੇ ਸਾਰੇ ਪਾਸੇ, ਬਾਹਲੀ ਲੁੱਟ ਪਿੰਡ 'ਚ ਵੀ ਉਹ ਘਰੇ ਹੋ, ਕੋਈ ਬੰਦਾ ਬਾਹਰਲਾ ਤੁਹਾਡਾ ਐਂਟਰ ਹੁੰਦਾ ਦਰਾਂ ਤੋਂ, ਕੁੜੀ ਬੁੜੀ ਚਾਹੇ ਚੱਲੀ ਆ ਚਾਹੇ ਬੰਦਾ।
ਜੀ। ਹੁਣ ਜਿਹੜੇ ਬੰਦੇ ਤੋਂ ਉਹਨਾਂ ਨੇ ਨਾਂ ਲਿਆ ਬਾਪੂ ਜੀ, ਜੇ ਉਹ ਚਲੇ ਜਾਂਦੀ ਤੇ ਉਹਨਾਂ ਨੇ ਤਾਂ ਤੁਹਾਨੂੰ ਕਹਿਣਾ ਸੀਗਾ ਵੀ ਇਹਨਾਂ ਦੇ ਰਿਸ਼ਤੇਦਾਰ ਰੱਖਣੀ ਹੈ ਨਾ।
ਕਹਿਣਾ ਸੀ ਕਹਿਣਾ ਸੀ ਕਹਿਣਾ ਸੀ ਪੁੱਤਰ, ਇੱਕਣ ਹੋ ਜਾ।
ਸੋ ਇਹ ਗੱਲਾਂ ਹੈ, ਗੱਲਾਂ ਆਪਾਂ ਨਾਰਮਲ ਨਾ ਲਾਈਟ ਨਾ ਲਿਓ ਜੇ, ਵੀਡੀਓ ਵੱਧ ਤੋਂ ਵੱਧ ਉਹਨਾਂ ਉਹ ਬੰਦੇ ਤੱਕ ਪਹੁੰਚਾਓ। ਪਹਿਲਾਂ ਤਾਂ ਮੈਂ ਇਹ ਚਾਹੁੰਦਾ ਵੀ ਉਹ ਜਿਹੜਾ ਬੰਦਾ ਇਹ ਕਰ ਰਿਹਾ ਨਾ, ਤੇ ਉਹ ਬੰਦਾ ਭਾਈ ਆਪਦਾ ਹਿਸਾਬ ਕਿਤਾਬ ਲਾ ਲਈ ਵੀਰ ਸੋਹਣਿਆ। ਫਿਰ ਮੈਨੂੰ ਤਾਂ ਬਾਈਆਂ ਨੇ ਇਹ ਵੀ ਕਿਹਾ ਸੀ ਵੀ ਆਪਾਂ ਉੱਤੇ ਕਾਰਵਾਈ ਕਰਾਈਏ। ਤੇ ਪਹਿਲਾਂ ਤੇ ਇੱਕ ਇੱਕ ਕਹਿ ਦਈਏ ਵੀ ਇੱਕ ਤੈਨੂੰ ਇਹ ਹੈ ਸੱਜਣਾ ਵੀ ਤੈਨੂੰ ਅਸੀਂ ਵਾਰਨਿੰਗ ਦਿੱਤੀ ਹੈ ਐਰਕੀ, ਆਧਾਰ ਕਾਰਡ ਸਾਡੇ ਕੋਲੇ ਹੈ, ਵੀ ਕੱਲ ਨੂੰ ਤੇਰਾ ਚਿੱਠਾ ਫਰੋਲਾਂਗੇ, ਕਿਉਂਕਿ ਅੱਜ ਤਾਂ ਤੂੰ ਜੇ ਹਰਕਤਾਂ ਕਰ ਰਿਹਾ ਤੇ ਸ਼ਾਇਦ ਤੂੰ ਕਿਤੇ ਬੈਠਾ ਹੋਵੇ ਵੀ ਮੈਂ ਬੜਾ ਗੁੱਝਾ ਸਾਪਾ, ਮੈਂ ਫੜਿਆ ਨਹੀਂ ਜਾਣਾ।
ਤੇਰਾ ਪ੍ਰੂਫ ਆਧਾਰ ਕਾਰਡ ਸਾਰਾ ਆ ਗਿਆ, ਬੇਇੱਜ਼ਤੀ ਹੋਊ। ਹਾਂ,
ਕੱਲ ਨੂੰ ਤੇਰੇ ਜੁੱਤ ਪਤਾਨ ਵੀ ਹੋ ਸਕਦਾ, ਕੱਲ ਨੂੰ ਤੇਰੀ ਦਰਖਾਸਤ ਵੀ ਅਸੀਂ ਥਾਣੇ ਦੇਵਾਂਗੇ। ਤੇ ਦੂਜੀ ਗੱਲ, ਤੈਨੂੰ ਬਾਈ ਕਿਸੇ ਨੇ ਘਰੇ ਵੀ ਨਹੀਂ ਵਾੜਨਾ।
ਨਹੀਂ ਵਾੜਨਾ ਪੁੱਤਰ, ਉਹ ਜ਼ਿੰਦਗੀ
ਜੇ ਤੂੰ ਅੱਜ ਚਾਹੁੰਦਾ ਨਾ ਵੀ ਮੈਂ ਆਪਦੀ ਯਾਰ ਕੰਮ ਕਰਨਾ, ਆਪਦੀ ਮਿਹਨਤ ਤੇ ਕਰੋ, ਚੱਪਲ ਘਸਾ ਕੇ ਕੋਈ ਖੁਸ਼ ਨਹੀਂ ਬਾਪੂ।
ਕਿਸਾ ਕੇ ਨਹੀਂ ਨਹੀਂ ਨਹੀਂ,
ਹਰੇਕ ਅੱਜ ਕੱਲ ਦੇ ਟਾਈਮ 'ਚ ਕਹਿੰਦਾ ਮੈਂ ਸ਼ਾਰਟਕਟ ਅਪਣਾ ਲਾਂ।
ਬਸ ਬਸ,
ਗੱਲ ਪੰਜ ਸੌ ਹਜ਼ਾਰ ਦੀ ਨਹੀਂ ਹੁੰਦੀ ਸੱਜਣੋ, ਗੱਲ ਇਹ ਹੈ ਵੀ ਅੱਜ ਜੇ ਤੁਸੀਂ ਉਹ ਤੇ ਇਤਬਾਰ ਕਰਕੇ ਘਰੇ ਵਾਰ ਲਿਆ, ਕੱਲ ਨੂੰ ਤੁਹਾਡੇ ਜਾਨਵਰਾਂ ਦਾ ਨੁਕਸਾਨ ਕਰ ਸਕਦਾ, ਤੁਹਾਡਾ ਨੁਕਸਾਨ ਕਿਸੇ ਹੋਰ ਬੰਦੇ ਲਾਗ ਡਾਟ ਵਾਲੇ ਤੋਂ ਦਸ ਵੀਹ ਹਜ਼ਾਰ ਰੁਪਈਆ ਦੇ ਕੇ ਬਾਈ ਕੁਝ ਵੀ ਕਰ ਸਕਦਾ ਹੈ।
ਕੁਛ ਵੀ ਹੋ ਸਕਦਾ ਜੀ, ਲੈ ਕੇ ਕੁਛ ਵੀ ਕਰ ਸਕਦਾ, ਕਿਸੇ ਦਾ ਵਿਸ਼ਵਾਸ ਨਹੀਂ ਪੁੱਤਰ।
ਤੇ ਸੋ ਇਸ ਦੀ ਬੇਨਤੀ ਸੀਗੀ, ਇਹ ਸਪੈਸ਼ਲ ਵੀਡੀਓ ਉਹ ਬੰਦੇ ਉਹਨਾਂ ਲਈ ਆ ਜਿਹੜੇ ਭਰਾ ਇਹੋ ਜਿਹੀਆਂ ਕਾਲਾਂ ਸੁਣਦੇ ਆ। ਸੋ ਕੋਈ ਲੋੜ ਨਹੀਂ ਸੱਜਣੋ, ਤੇ ਸਾਡੇ ਵੱਲੋਂ ਕਿਸੇ ਦਾ ਨੰਬਰ ਨਹੀਂ ਭਰਾ ਤੁਹਾਡਾ ਦਿੱਤਾ ਜਾਂਦਾ, ਵੀਡੀਓ 'ਚ ਨੰਬਰ ਚੱਲਦੇ ਆ, ਉਹ ਬੰਦੇ ਉੱਥੋਂ ਨੰਬਰ ਚੱਕ ਕੇ ਹੀ ਤੁਹਾਨੂੰ ਫੋਨ ਲਾਉਂਦੇ ਆ। ਸੋ ਕਿਸੇ ਦਾ ਮੇਰਾ ਨਾਂ ਯੂਜ਼ ਕਰਦੇ ਆ, ਕਿਸੇ ਦਾ ਵੀ ਕਰਦੇ ਆ, ਉਹਨਾਂ ਤੇ ਇਤਬਾਰ ਨਾ ਕਰੋ। ਜੇ ਕੋਈ ਗੱਲ ਕਰਦਾ ਵੀ ਆ ਤੇ ਤੁਸੀਂ ਮੈਨੂੰ ਆ ਨੰਬਰ ਦਿੱਤਾ, ਮੈਂ ਆਪਣਾ ਚੈਨਲ ਦਾ ਨੰਬਰ ਇਹ ਮੇਰੇ ਕੋਲ ਵੀ ਹੁੰਦਾ, ਮੈਂ ਆਪਣਾ ਜਿਹੜਾ ਨਾਲ ਕੰਮ ਕਰਦੇ ਆ ਮੁੰਡੇ ਉਹਨਾਂ ਕੋਲੇ ਹੁੰਦਾ, ਉਹ ਤੁਹਾਡੇ ਨਾਲ ਗੱਲ ਵੀ ਮੇਰੀ ਕਰਾ ਦੇਣਗੇ। ਤੁਸੀਂ ਇੱਕ ਵਾਰੀ ਡਾਇਰੈਕਟ ਫੋਨ ਕਰਕੇ ਮੈਨੂੰ ਪੁੱਛ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਦੇ ਨਾਲ ਮਿਲਦੇ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਘੋੜਾ ਪਾਲਕ ਭਰਾ ਤੱਕ ਇਹ ਪਹੁੰਚ ਜੇ।
ਬਹੁਤ ਧੰਨਵਾਦ, ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।